ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਅੱਜ ਵਾਲਮੀਕੀ ਸਮਾਜ ਦੀਆਂ ਵੱਖ-ਵੱਖ ਸੰਗਠਨਾਂ ਵੱਲੋਂ ਬੇਅਦਬੀ ਦੀਆਂ ਵੱਧ ਰਹੀਆਂ ਘਟਨਾਵਾਂ ਦੇ ਵਿਰੋਧ 'ਚ ਵੱਡਾ ਧਰਨਾ ਲਗਾਇਆ ਗਿਆ। ਇਹ ਧਰਨਾ ਸਵੇਰੇ ਦਸ ਵਜੇ ਸ਼ੁਰੂ ਹੋਇਆ, ਜੋ ਸ਼ਾਮ ਛੇ ਵਜੇ ਤੱਕ ਜਾਰੀ ਰਹੇਗਾ। ਸਮਾਜ ਦੇ ਆਗੂਆਂ ਨੇ ਐਲਾਨ ਕੀਤਾ ਹੈ ਕਿ ਜੇਕਰ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਉਹਨਾਂ ਦੀਆਂ ਮੰਗਾਂ ਤੇ ਜਲਦ ਕਾਰਵਾਈ ਨਾ ਕੀਤੀ ਗਈ, ਤਾਂ ਆਉਣ ਵਾਲੇ ਦਿਨਾਂ 'ਚ ਸੂਬਾ ਪੱਧਰੀ ਹੀ ਨਹੀਂ, ਸਗੋਂ ਦੇਸ਼ ਪੱਧਰੀ ਬੰਦ ਦਾ ਐਲਾਨ ਵੀ ਕੀਤਾ ਜਾ ਸਕਦਾ ਹੈ। ਇਸ ਮੌਕੇ ਵਾਲਮੀਕੀ ਸੰਗਠਨ ਸਮਾਜ ਦੇ ਆਗੂ ਸ਼ਸ਼ੀ ਗਿੱਲ ਤੇ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਦੇ ਪ੍ਰਧਾਨ ਤੇ ਹੋਰ ਵਾਲਮੀਕੀ ਜਥੇਬੰਦੀਆਂ ਨੇ ਕਿਹਾ ਕਿ ਸਤਾਈ ਅਕਤੂਬਰ ਨੂੰ ਪਾਵਨ ਵਾਲਮੀਕੀ ਤੀਰਥ ਤੇ ਗੰਭੀਰ ਬੇਅਦਬੀ ਦੀ ਘਟਨਾ ਵਾਪਰੀ ਸੀ। ਉਹਨਾਂ ਮੁਤਾਬਕ ਗੱਬਰ ਨਾਮ ਵਿਅਕਤੀ ਨੇ ਝੰਡਾ ਲਹਿਰਾ ਕੇ ਹਥਿਆਰਾਂ ਦੇ ਨਾਲ ਮਰਿਆਦਾ ਭੰਗ ਕੀਤੀ ਸੀ, ਜਿਸ ਕਾਰਨ ਪੂਰੇ ਸਮਾਜ 'ਚ ਗਹਿਰਾ ਰੋਸ਼ ਹੈ। ਉਹਨਾਂ ਦੱਸਿਆ ਕਿ ਤਿੰਨ ਦਿਨ ਬੀਤ ਜਾਣ ਦੇ ਬਾਵਜੂਦ ਵੀ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ, ਜੋ ਸਮਾਜ ਦੀ ਭਾਵਨਾ ਨੂੰ ਚੋਟ ਪਹੁੰਚਾਉਂਦੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਜਿਸ ਵਿਅਕਤੀ ਨੇ ਇਹ ਕਰਤੂਤ ਕੀਤੀ ਹੈ, ਉਸ ਖਿਲਾਫ ਤੁਰੰਤ ਸਖਤ ਕਾਰਵਾਈ ਕੀਤੀ ਜਾਵੇ। ਇਸ ਤੋਂ ਇਲਾਵਾ ਜਿੱਥੇ ਵੀ ਬਿਨਾਂ ਸਹਿਮਤੀ ਦੇ ਝੰਡੇ ਲਹਿਰਾਏ ਗਏ ਨੇ, ਉਹਨਾਂ ਨੂੰ ਵੀ ਤੁਰੰਤ ਹਟਾਇਆ ਜਾਵੇ। ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਨੇ ਸਮੇਂ ਤੇ ਕਾਰਵਾਈ ਨਾ ਕੀਤੀ, ਤਾਂ ਧਾਰਮਿਕ ਤੇ ਸਮਾਜਿਕ ਸੰਗਠਨ ਮਿਲ ਕੇ ਬੈਠ ਕੇ ਅਗਲੀ ਰਣਨੀਤੀ ਤੈਅ ਕਰਨਗੇ, ਜਿਸ ਵਿੱਚ ਪੂਰੇ ਪੰਜਾਬ ਤੇ ਭਾਰਤ ਬੰਦ ਦਾ ਐਲਾਨ ਵੀ ਹੋ ਸਕਦਾ ਹੈ। ਹੋਰ ਕੀ ਕੁਝ ਕਹਿਣਾ ਹੈ ਸੰਗਠਨਾਂ ਦੇ ਆਗੂਆਂ ਦਾ, ਇੱਕ ਵਾਰ ਉਹ ਵੀ ਸੁਣ ਲਵੋ।
ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਕੀ ਹੈ ਜੀ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਪਿਛਲੇ ਦਿਨੀ ਜਿਹੜਾ ਪਾਵਨ ਵਾਲਮੀਕੀ ਤੀਰਥ ਤੇ ਬੇਅਦਬੀ ਕੀਤੀ ਗਈ ਆ ਔਰ ਗੁੰਡਾਗਰਦੀ ਦੇ ਨਾਲ ਜਿਹੜਾ ਧਵਜ ਯਾਤਰਾ ਜਿਹੜੀ ਕੱਢ ਕੇ ਉੱਥੇ ਝੰਡਾ ਚੜਾਇਆ ਗਿਆ ਆ, ਉਹ ਬੜਾ ਸ਼ਰਮਨਾਕ ਹਰਕਤ ਸੀ, ਕਿਉਂਕਿ ਵਾਲਮੀਕੀ ਸਮਾਜ ਜਿਹੜਾ ਆ ਉਹ ਪੂਰਾ ਤੀਰਥ ਦੇ ਨਾਲ ਸਹਿਮਤ ਔਰ ਤੀਰਥ ਦੀ ਮਰਿਆਦਾ ਨੂੰ ਬਹਾਲ ਕਰਨਾ ਚਾਹੁੰਦਾ ਆ ਔਰ ਕਰੋੜਾਂ ਲੋਕਾਂ ਦੀ ਆਸਥਾ ਦਾ ਕੇਂਦਰ ਆ। ਉੱਥੇ ਗੁੰਡਾਗਰਦੀ ਦੇ ਨਾਲ ਝੰਡਾ ਚੜਾਉਣਾ ਬੇਹੱਦ ਸ਼ਰਮਨਾਕ ਚੀਜ਼ ਆ। ਉਹਦੇ ਵਿਰੋਧ ਪ੍ਰਦਰਸ਼ਨ 'ਚ ਅੱਜ ਜਿੰਨੀਆਂ ਵੀ ਭਾਰਤ ਦੀਆਂ ਜਥੇਬੰਦੀਆਂ ਵਾ, ਸੰਗਠਨ ਨੇ, ਉਹ ਸਾਰੇ ਅੱਜ ਛੋਟਾ ਜਿਹਾ ਇੱਕ ਪ੍ਰਦਰਸ਼ਨ ਕਰ ਰਹੇ ਆ, ਕਿਉਂਕਿ ਇਹ ਤਾਂ ਇੱਕ ਸਿਰਫ ਟ੍ਰੇਲਰ ਆ। ਜੇ ਜਲਦੀ ਉਹ ਝੰਡੇ ਔਰ ਉਹਨਾਂ ਲੋਕਾਂ ਤੇ ਪਰਚੇ ਨਾ ਦਰਜ ਹੋਏ ਤੇ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ ਪੂਰੇ ਭਾਰਤ 'ਚ ਹੋਏਗਾ।
ਜੀ ਜੀ ਕਾਰਨ ਕੀ ਰਿਹਾ? ਪੁਲਿਸ ਪ੍ਰਸ਼ਾਸਨ ਭਾਰੀ ਬਲ ਤੇ ਉੱਥੇ ਮੌਜੂਦ ਸੀ, ਫਿਰ ਵੀ ਉਹ
ਦੇਖੋ ਜੀ, ਇਹ ਤੇ ਅੰਮ੍ਰਿਤਸਰ ਦੇ ਜਿਹੜੇ ਐਸਐਸਪੀ ਦਿਹਾਤੀ ਨੇ, ਉਹਨਾਂ ਦੀ ਵੀ ਡਿਊਟੀ ਵਿੱਚ ਕੁਤਾਹੀ ਵਰਤੀ ਗਈ ਹੈ, ਕਿਉਂਕਿ ਜੇ ਉਹਨਾਂ ਨੂੰ ਪਤਾ ਸੀ ਵੀ ਇਦਾਂ ਦਾ ਵਿਵਾਦ ਹੋਣਾ ਤੇ ਉਹਨਾਂ ਨੂੰ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਸੀ। ਜਿਹੜੇ ਬੰਦਿਆਂ ਨੇ, ਗੁੰਡਿਆਂ ਨੇ ਬਾਹਰੋਂ ਆ ਕੇ ਗੁੰਡਾਗਰਦੀ ਕੀਤੀ ਆ, ਹਥਿਆਰ ਬੰਦ ਹੋ ਕੇ ਆਏ ਨੇ, ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀ ਪਹਿਲੇ ਹੀ ਨਜ਼ਰਬੰਦ ਕਰਨਾ, ਔਰ ਜਿਹਦੇ ਕਾਰਨ ਇਹ ਸਾਰੀ ਜਿਹੜੀ ਵਾਰਦਾਤ ਘਟੀ ਆ, ਇਹਦੇ ਲਈ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਜ਼ਿੰਮੇਵਾਰ ਆ।
ਹਾਂ ਅ, ਸਰ, ਇਹ ਅੱਜ ਕਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿੰਨੇ ਚਿਰ ਤੱਕ ਕੀਤਾ ਜਾਏਗਾ? ਤੇ ਇੱਕ ਉਹਨਾਂ ਨੇ ਦੇਰ ਰਾਤ ਲਾਈਵ ਹੋ ਕੇ ਕਿਹਾ ਵੀ ਕਿਹੜਾ ਝੰਡਾ ਵਾ ਉਹ ਮਰਿਆਦਾ ਹੇਠ ਹੀ ਚੜਾਇਆ ਗਿਆ ਵਾ, ਕੋਈ ਮਰਿਆਦਾ ਭੰਗ ਨਹੀਂ ਹੋਈ, ਤੇ ਜਿਹੜੇ ਸਾਨੂੰ ਗਲਤ ਕਹਿ ਰਹੇ ਉਹਨਾਂ ਤੇ ਕਾਰਵਾਈ ਕੀ ਕਰਨੀ ਚਾਹੀਦੀ।
ਇਹ ਜੀ ਅੱਜ ਦੇਖੋ ਜੀ, ਝੰਡੇ ਹਮੇਸ਼ਾ ਕੌਮ ਦੀ ਮਰਜ਼ੀ ਦੇ ਨਾਲ ਔਰ ਸਾਰਿਆਂ ਦੀ ਸਹਿਮਤੀ ਨਾਲ ਚੜ੍ਹਦੇ ਆ।
ਪਾਵਨ ਵਾਲਮੀਕੀ ਤੀਰਥ ਕਿਸੇ ਇੱਕ ਸੰਤ ਦਾ ਨਹੀਂ ਆ, ਉਹ ਪੂਰੇ ਸਮੁੱਚੇ ਭਾਈਚਾਰੇ ਦਾ, ਪੂਰੇ ਵਿਸ਼ਵ ਦਾ ਹੈ।
ਪਰ ਸੰਤ ਸਮਾਜ ਤਾਂ ਫੁੱਲ ਉੱਥੇ ਉੱਥੇ ਸੀ ਕਿਉਂਕਿ ਹਜ਼ਾਰਾਂ ਦੀ ਗਿਣਤੀ ਨਾਲ ਤਦਾਦ।
ਦੇਖੋ ਜੀ, ਉਹਨਾਂ 'ਚ ਉਹਨਾਂ 'ਚ ਸਿਰਫ ਉਹ 'ਚ ਸਿਰਫ ਇੱਕੋ ਇੱਕੋ ਸੰਪਰਦਾਇ ਦੇ ਲੋਕ ਸੀਗੇ, ਨਾਥ ਸੰਪਰਦਾਇ ਦੇ। ਸਾਡੇ ਵਿੱਚ ਦਾਸ ਘਰਾਨਾ ਵੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਦਿ ਧਰਮ ਸਮਾਜ ਦੇ ਲੋਕ ਵੀ ਨੇ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਚੌਵੀ ਮਈ ਉੱਨੀ ਸੌ ਚੌਂਹਠ ਤੋਂ ਸੰਘਰਸ਼ ਕੀਤੇ ਔਰ ਧਰਮ ਨੂੰ ਜਗਾਉਣ ਵਾਸਤੇ ਵਾਲਮੀਕੀ ਤੀਰਥ ਲਈ ਜਿਨ੍ਹਾਂ ਨੇ ਕੁਰਬਾਨੀਆਂ ਵੀ ਦਿੱਤੀਆਂ ਔਰ ਜੇਲ੍ਹਾਂ ਵੀ ਕੱਟੀਆਂ ਆ, ਉਹਨਾਂ ਲੋਕਾਂ ਦੀ ਵੀ ਸਹਿਮਤੀ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਤ- ਵਾਲਮੀਕੀ ਤੀਰਥ ਹੈ ਉਹ ਕਿਸੇ ਇੱਕ ਬੰਦੇ ਦਾ ਨਹੀਂ ਆ। ਔਰ ਜਿਹੜਾ ਇਹ ਧਰਨਾ ਹੈ ਅੱਜ, ਇਹ ਪੂਰੇ ਇੱਕ ਦਿਨ ਦੇ ਵਾਸਤੇ ਆ, ਛੇ ਵਜੇ ਤੱਕ ਇਹ ਧਰਨਾ ਇੱਥੇ ਮੌਜੂਦ ਰਹੇਗਾ। ਉਸ ਤੋਂ ਬਾਅਦ ਜਿਹੜੀ ਰਣਨੀਤੀ ਆ, ਪੂਰੇ ਭਾਰਤ ਦੇ ਜਿਹੜੇ ਸੰਗਠਨ ਆ।
ਮੰਗ ਹੈ ਕੀ ਜੀ? ਝੰਡਾ ਉਤਾਰਨ ਦੀ?
ਮੰਗ ਇਹ ਜੀ ਵੀ ਝੰਡਾ ਉਤਾਰਨ ਦੀ, ਔਰ ਉਸ ਤੋਂ ਬਾਅਦ ਝੰਡਾ ਸਾਨੂੰ ਲਾਲ ਦਾ ਕੋਈ ਇਤਰਾਜ਼ ਨਹੀਂ, ਪਰ ਸਮਾਜ ਦੀ ਸਹਿਮਤੀ ਦੇ ਨਾਲ ਹੋਣਾ ਚਾਹੀਦਾ, ਸਮਾਜ ਦੀ ਏਕਤਾ ਦੇ ਨਾਲ ਹੋਣਾ ਚਾਹੀਦਾ। ਇਕੱਲੇ ਗੁੰਡਾਗਰਦੀ ਦੇ ਨਾਲ ਕੋਈ ਝੰਡਾ ਨਹੀਂ ਚੜ੍ਹਦਾ ਕਿਸੇ ਤੀਰਥ ਤੇ।
ਠੀਕ ਹੈ। ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਪਵਨ ਦਰਾਵਿੜ, ਮਹਾਸਨਾਨ ਪ੍ਰਬੰਧਕ ਕਮੇਟੀ ਚੇਅਰਮੈਨ, ਔਰ ਸਾਰੇ ਮੀਡੀਆ ਨੂੰ, ਸਾਰੇ ਪੰਜਾਬ ਨੂੰ ਪਤਾ ਹੈ ਕਿ ਜੋ ਸਤਾਈ ਤਰੀਕ ਨੂੰ ਜਿਹੜੀ ਇਹ ਕਾਲਾ ਦਿਨ, ਜਿਹੜੀ ਬਹੁਤ ਗੰਦੀ ਹਰਕਤ ਹੋਈ ਹੈ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਦੇ ਵਿੱਚ, ਔਰ ਜਿਹੜਾ ਗੱਬਰ ਐਂਡ ਪਾਰਟੀ ਵੱਲੋਂ, ਗੁੰਡਿਆਂ ਵੱਲੋਂ, ਗੁੰਡੇ ਸੰਤਾਂ ਵੱਲੋਂ ਜ਼ਬਰਦਸਤੀ ਜਬਰੀ ਬੇਅਦਬੀ ਦੇ ਨਾਲ ਝੰਡਾ ਚੜਾਇਆ ਗਿਆ, ਉਹਦੇ ਰੋਸ ਵਜੋਂ ਅੱਜ ਇੱਥੇ ਧਰਨਾ ਦਿੱਤਾ ਗਿਆ ਹੈ। ਔਰ ਇਹਨਾਂ ਦੀ ਮੰਗ ਸਾਡੀ ਇਹ ਹੈ ਕਿ ਅੱਜ ਤਿੰਨ ਦਿਨ ਹੋ ਗਏ ਆ, ਪ੍ਰਸ਼ਾਸਨ ਨੂੰ ਮੰਗ ਕਰ ਰਹੇ ਹਾਂ ਕਿ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਕੇ ਔਰ ਝੰਡਾ ਉਤਾਰਿਆ ਜਾਵੇ। ਅਗਰ ਝੰਡਾ ਲੱਗੇ, ਕੋਈ ਵੀ ਰੰਗ ਲੱਗੇ, ਉਹ ਸਮਾਜ ਦੀ ਔਰ ਪੜ੍ਹੇ ਲਿਖੇ ਬੁੱਧੀਜੀਵੀਆਂ ਲੋਕਾਂ ਦੀ ਸਹਿਮਤੀ ਨਾਲ ਲੱਗੇ ਝੰਡਾ ਉਹ।
ਪਰ ਦੇਰ ਰਾਤ ਉਹਨਾਂ ਨੇ ਲਾਈਵ ਹੋ ਕੇ ਕਿਹਾ ਵੀ ਝੰਡਾ ਕਿਹੜਾ ਉਹ ਸਾਰੀ ਸੰਤਾਂ ਦੀ ਸਹਿ- ਸਹਿਮਤੀ ਨਾਲ ਹੋਇਆ ਤੇ ਜਿਹੜੇ ਸਾਨੂੰ ਗਲਤ ਕਹਿ ਰਹੇ ਆ ਉਹਨਾਂ ਤੇ ਕਾਰਵਾਈ ਹੋਣੀ, ਵਿੱਚੇ ਤੁਹਾਡਾ ਨਾਂ ਵੀ ਦਿੱਤਾ ਗਿਆ।
ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਜੇ ਅਸੀਂ ਗਲਤ ਕੀਤਾ, ਸਾਡੇ ਤੇ ਕਾਰਵਾਈ ਹੋਵੇ।
ਹੂੰ
ਜੇ ਅਸੀਂ ਉੱਥੇ ਜਾ ਕੇ ਕੋਈ ਗੁੰਡਾਗਰਦੀ ਕੀਤੀ, ਸਾਡੇ ਤੇ ਕਾਰਵਾਈ ਹੋਵੇ। ਤੁਸੀਂ ਵੀਡੀਓਜ਼ ਦੇਖ ਲਓ।
ਪਰ ਉਹਨਾਂ ਨੂੰ ਗਲਤ ਬੋਲਿਆ ਜਾ ਰਿਹਾ ਨਾ ਸੰਤ ਸਮਾਜ ਨੂੰ ਤੁਹਾਡੇ ਵੱਲੋਂ।
ਬਿਲਕੁਲ ਨਹੀਂ, ਅਸੀਂ ਸੰਤਾਂ ਨੂੰ ਗਲਤ ਨਹੀਂ ਬੋਲ ਰਹੇ, ਅਸੀਂ ਸੰਤਾਂ ਦਾ ਮਾਣ ਕਰ ਰਹੇ ਹਾਂ। ਔਰ ਜਿਹੜੇ ਗੁੰਡਾ ਸੰਤ ਸੀ, ਉਹਨਾਂ ਬਾਰੇ ਅਸੀਂ ਕਹਿ ਰਹੇ ਹਾਂ।
ਹੂੰ ਬੁੱਢਾ ਸੰਤ ਕੌਣ ਨਹੀਂ, ਕਿਉਂਕਿ ਸੰਤ ਸਮਾਜ ਤਾਂ ਪੂਰਾ ਨਾਥ ਸੰਪਰਦਾ ਉੱਥੇ ਸੀ।
ਗੁੰ ਦੇਖੋ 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 ਦੇਖੋ, ਤੁਸੀਂ ਉੱਥੇ ਵੀਡੀਓ ਦੇਖੋ, ਫਰਜ਼ੀ ਸੰਤ ਬਣਾਏ ਗਏ ਆ, ਫਰਜ਼ੀ ਸੰਤ ਬਣਾਏ ਗਏ ਆ, ਪਟਕੇ ਬਣਾ ਕੇ ਫਰਜ਼ੀ ਸੰਤ ਬਣਾਏ ਗਏ, ਗੁੰਡਿਆਂ ਨੂੰ ਸੰਤ ਬਣਾਇਆ ਗਿਆ ਵਾ।
ਹੂੰ ਅੱਛਾ।
ਔਰ ਤੁਸੀਂ ਇੱਕ ਗੱਲ ਦੇਖੋ, ਜਿਹੜੇ ਨਾਂਗੇ ਬਾਬੇ ਬੁਲਾਏ ਗਏ ਆ, ਪੰਜ ਸੌ ਕੰਬਲ ਮੰਗਾਇਆ ਗਿਆ ਵਾ, ਉਸ ਆੜ ਦੇ ਵਿੱਚ ਝੰਡਾ ਲਾਇਆ ਗਿਆ ਕਿ ਇਹ ਸਾਰੇ ਸੰਤ ਆ।
ਹੂੰ
ਤੁਸੀਂ ਦੇਖੋ ਵੀ ਉਹ ਵਾਲਮੀਕੀ ਸੰਤ ਲੱਗਦੇ ਆ? ਉਹ ਵੀਡੀਓ ਦੇਖੋ ਤੁਸੀਂ, ਉਹ ਸੰਤ ਲੱਗ ਰਹੇ ਵਾਲਮੀਕੀ ਸੰਤ? ਉਹ ਨਾਂਗੇ ਬਾਬੇ ਪਤਾ ਨਹੀਂ ਮੰਗਣ ਵਾਲੇ ਬੁਲਾਏ ਗਏ ਆ, ਉਹਨਾਂ ਨੂੰ ਆਪਣਾ ਪੰਜ ਸੌ ਕੰਬਲ ਵੰਡਿਆ ਗਿਆ ਉੱਥੇ। ਆਹ ਹਾਲ ਕੀਤਾ ਗਿਆ।
ਹੂੰ ਜਾਣਬੁੱਝ ਕੇ ਸਿਆਸਤ ਨਾਲ ਖੇਡੀ।
ਸਿਆਸਤ ਬਿਲਕੁਲ ਪ੍ਰੀ ਪਲਾਨਿੰਗ ਕਰਕੇ ਔਰ ਸੰਤ ਦਿਖਾਏ ਗਏ, ਸੰਤ ਹੈ ਨਹੀਂ ਆ, ਸੰਤ ਦਿਖਾਏ ਗਏ ਆ।
ਹੂੰ ਹੂੰ
ਬੁਲਾਓ ਦੁਬਾਰਾ ਸੰਤ ਬੁਲਾਓ, ਅਸੀਂ ਪੁੱਛਦੇ ਹਾਂ ਸੰਤਾਂ ਨੂੰ, ਵਾਲਮੀਕੀ ਬਾਣੀ ਪੁੱਛਦੇ ਆ।
ਹੂੰ
ਉਹ ਨਾਂਗੇ ਬਾਬੇ ਸੀ, ਨਾਂਗੇ ਬਾਬੇ ਬੁਲਾਏ ਗਏ ਉੱਥੇ।
ਪਰ ਲਗਾਤਾਰ ਉਹ ਤੁਹਾਡੇ ਤੇ ਵਿਰੋਧ ਲਾਉਂਦੇ ਪਏ ਵੀ ਅਸੀਂ ਜੇਲ੍ਹਾਂ ਕੱਟੀਆਂ ਅਹ, ਸਮਾਜ ਦੇ ਲਈ, ਹਰ ਕੋ ਕੀਤਾ, ਪਰ ਤੁਹਾਡੇ ਵੱਲੋਂ ਕੁਝ ਨਹੀਂ ਕੀਤਾ ਗਿਆ।
ਦੇਖੋ, ਦੱਸੋ ਕਿਹੜੀਆਂ ਜੇਲ੍ਹਾਂ ਕੱਟੀਆਂ, ਦਿਖਾਓ ਕਿੱਥੇ ਕਿਹੜੀ ਐਫ ਆਰ ਆਈ ਹੋਈ ਆ, ਦੱਸੋ, ਸਬੂਤ ਲਵੋ ਉਹਨਾਂ ਕੋਲੋਂ, ਕਿਹਨਾਂ ਨੇ ਜੇਲ੍ਹ ਕੱਟੀ ਆ, ਦੱਸੋ ਵਾਲਮੀਕੀ ਤੀਰਥ ਵਾਸਤੇ ਕਿਹਨੇ ਜੇਲ੍ਹ ਕੱਟੀ ਆ, ਐਫ ਆਈ ਲਵੋ ਉਹਨਾਂ ਕੋਲੋਂ, ਸਬੂਤ ਲਵੋ ਪ੍ਰਸ਼ਾਸਨ ਦੇ ਕੋਲੋਂ ਵੀ ਇਹ ਵਾਕਿਆ ਬੰਦੇ ਨੇ ਜੇਲ੍ਹ ਕੱਟੀ ਆ।
ਹੂੰ ਹੂੰ ਹੂੰ
ਫਰਜ਼ੀ ਬੰਦੇ ਆ, ਝੂਠ ਬੋਲਦੇ, ਝੂਠ ਦੱਬ ਕੇ ਬੋਲਦੇ ਆ।
ਹੂੰ
ਕਿਸੇ ਨੇ ਕੋਈ ਜੇਲ੍ਹ ਨਹੀਂ ਕੱਟੀ, ਕਿਸੇ ਨੇ ਕੋਈ ਲੜਾਈ ਨਹੀਂ ਲੜੀ। ਇੱਕ ਮੈਮੋਰੰਡਮ ਦਿੱਤਾ ਹੋਵੇ, ਉਹ ਵੀ ਦਿਖਾ ਦਿਓ।
ਜਦੋਂ ਤੋਂ ਅਸੀਂ ਝੰਡੇ ਦੀ ਆਪਣਾ ਵਾਲਮੀਕੀ ਤੀਰਥ ਦੀ ਲੜਾਈ ਲੜ ਰਹੇ ਹਾਂ, ਇੱਕ ਮੈਮੋਰੰਡਮ ਇਹਨਾਂ ਲੋਕਾਂ ਵੱਲੋਂ ਦਿੱਤਾ ਗਿਆ ਹੋਵੇ, ਉਹ ਸਾਨੂੰ ਦਿਖਾ ਦਿਓ।
ਕੱਲ ਕਿਦੋਂ ਝੰਡਾ ਰਸਮ ਕੀਤੀ ਗਈ, ਪਹਿਲੋਂ ਆਗਾਜ਼ ਕੀਤਾ ਗਿਆ ਸੀਗਾ, ਵਿਜੇ ਸਮਾਰੋਹ ਦਾ ਨਾਂ ਤਾਂ ਇੱਥੇ ਦਿੱਤਾ ਗਿਆ, ਹਜ਼ਾਰਾਂ ਦੀ ਗਿਣਤੀ ਨਾਲ ਉੱਥੇ ਸੰਗਤ ਆਈ।
ਤੁਸੀਂ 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 ਦੇਖੋ, ਪਹਿਲਾਂ ਜਿਹੜਾ ਉਹਨਾਂ ਦਾ ਪੋਸਟਰ ਆ, ਉਹਦੇ ਵਿੱਚ ਝੰਡੇ ਦੀ ਕੋਈ ਰਸਮ ਨਹੀਂ ਹੈਗੀ। ਉਹ 'ਚ ਉਹਨਾਂ ਨੇ ਕਿਹਾ ਸੀ ਕਿ ਮੇਲੇ ਦਾ ਪੂਜਨ ਆ, ਹਨਾ?
ਹੂੰ
ਔਰ ਝੰਡੇ ਇੱਥੇ ਚੜ੍ਹਦੇ ਆ, ਜਿਸ ਤਰੀਕੇ ਨਾਲ ਝੰਡੇ ਚੜਾਏ ਗਏ, ਇੱਦਾਂ ਚੜ੍ਹਦੇ ਝੰਡੇ? ਬਕਾਇਦਾ ਪੂਜਾ ਪਾਠ ਹੁੰਦੀ ਆ, ਭੂਮੀ ਪੂਜਨ ਹੁੰਦਾ ਆ। ਉਹ ਜਬਰੀ ਤੁਸੀਂ ਦੇਖੋ, ਆਪ ਤਰੀਕਾ ਦੇਖ ਲਓ, ਕਿਸ ਤਰ੍ਹਾਂ ਝੰਡਾ ਅੰਦਰ ਲਿਜਾਇਆ ਗਿਆ, ਕਿਸ ਤਰ੍ਹਾਂ ਬਾਹਰ ਲਿਜਾਇਆ ਗਿਆ ਵਾ, ਉਹ ਕਿਹੜੇ ਤਰੀਕੇ ਨਾਲ ਝੰਡਾ ਥੜਾ ਬਣਦਾ ਆ। ਪੰਜ ਸੱਤ ਦਿਨ ਲੱਗਦੇ ਆ, ਸੰਤ ਮਹਾਂਪੁਰਸ਼ ਆਉਂਦੇ ਆ। ਉਹ ਤੁਸੀਂ ਦੇਖ ਲਓ ਕਿਹੜੇ ਤਰੀਕੇ ਨਾਲ ਝੰਡਾ ਚੜਾਇਆ।
ਤੁਹਾਡੇ ਵੱਲੋਂ ਕਿਹਾ ਗਿਆ ਲਗਾਤਾਰ ਵੀ ਉੱਥੇ ਬੇਅਦਬੀ ਹੋਈ, ਬੇਅਦਬੀ ਕਿਸ ਧਾਰਾ ਦੀ ਹੋਈ ਹੈ?
ਬੇਅਦਬੀ ਤੁਸੀਂ ਦੇਖੋ, ਪੈਰਾਂ ਸਮੇਤ ਓਮ ਪ੍ਰਕਾਸ਼ ਗੱਬਰ ਉਹਦੇ ਗੁੰਡੇ ਉੱਪਰ ਚੜ੍ਹੇ ਆ ਮੂਰਤੀ ਦੇ ਉੱਪਰ, ਪਰ ਝੰਡੇ ਦੀ ਬੇਅਦਬੀ ਹੋਈ ਆ। ਉਹ ਝੰਡੇ ਨੂੰ ਸਰਵਾਨਿਆ ਮਾਂ ਮੰਨਦੇ ਪਏ ਆ, ਪਰ ਝੰਡੇ ਦੀ ਖੁਦ ਹੀ ਬੇਅਦਬੀ ਕਰ ਰਹੇ ਆ। ਝੰਡਾ ਨਾ ਨਾ ਕੋਈ ਪੂਜਾ ਪਾਠ ਹੋਇਆ ਵਾ, ਬਸ ਚੋਰੀ ਇੱਕ ਸਾਈਡ ਤੇ ਰੱਖਿਆ ਪਿਆ ਸੀ। ਕੁਝ ਬੰਦਿਆਂ ਨੇ ਝੰਡਾ ਬਣਾ ਕੇ ਉਸ ਵੇਲੇ ਲੈ ਕੇ ਆਏ ਆ। ਸਾਨੂੰ ਲਾਰਾ ਲਾ ਕੇ ਸਾਨੂੰ ਬਚਤ ਭਵਨ 'ਚ ਬਿਠਾਇਆ ਗਿਆ ਕਿ ਸੰਤ ਸਮਾਜ ਬੈਠੇਗਾ। ਕੋਈ ਬੈਠਕ ਨਹੀਂ ਹੋਈ, ਇਹ ਪ੍ਰਸ਼ਾਸਨ ਨੂੰ ਪਤਾ ਇਸ ਗੱਲ ਦਾ। ਸਾਨੂੰ ਸਿਰਫ ਇੱਕ ਸਾਈਡ ਤੇ ਸਾਡੇ ਸੱਤ ਸੱਠ ਸੱਤਰ ਬੰਦੇ ਸੀ, ਉਹਨਾਂ ਨੂੰ ਸਾਈਡ ਤੇ ਬਿਠਾਇਆ ਗਿਆ ਵੀ ਆਰਿਆਂ 'ਚ ਹੀ ਬੈਠਦੇ ਆ, ਬੈਠਕ ਹੋਏਗੀ, ਬੈਠਕ ਹੋਏਗੀ। ਕੋਈ ਬੈਠਕ ਨਹੀਂ ਹੋਈ। ਦੱਸੋ ਕਿੱਥੇ ਬੈਠਕ ਹੋਈ ਹੈ?
ਹੁਣ ਮੰਗ ਕੀ ਹੈ ਜੀ ਤੁਹਾਡੀ?
ਮੰਗ ਇਹੀ ਕਿ ਜੋ ਸਥਿਤੀ ਉੱਥੇ ਪਹਿਲਾਂ ਬਣੀ ਪਈ ਸੀ, ਉਹੀ ਬਹਾਲ ਕੀਤੀ ਜਾਵੇ। ਝੰਡਾ ਅਗਰ ਚੜ੍ਹੇਗਾ, ਚਾਹੇ ਲਾਲ ਚੜ੍ਹੇ, ਪਰ ਸਹਿਮਤੀ ਨਾਲ ਚੜ੍ਹੇਗਾ।
ਰਾਮ ਸਾਹਿਬ, ਅੱਜ ਦਾ ਜਿਹੜਾ ਧਰਨਾ ਵਾ, ਇਹ ਲਾਲ ਝੰਡੇ ਦੇ ਖਿਲਾਫ ਲਗਾਇਆ ਜਾ ਰਿਹਾ ਕਿ ਕੁਝ ਹੋਰ ਵੀ
ਨਾ ਨਾ, ਲਾਲ ਝੰਡੇ ਦੇ ਖਿਲਾਫ ਨਹੀਂ, ਉਹ ਗੁੰਡਿਆਂ ਦੇ ਖਿਲਾਫ ਜਿਹਨਾਂ ਨੇ ਝੰਡਾ ਚੜਾਇਆ ਵਾ, ਕਿਉਂਕਿ ਝੰਡੇ ਦਾ ਬਹੁਤ ਦੇਰ ਤੋਂ ਵਿਵਾਦ ਸੀ ਵੀ ਝੰਡਾ ਜੇ ਚੜ੍ਹੇਗਾ, ਸਮਾਜ ਦੀ ਸਹਿਮਤੀ ਨਾਲ ਚੜ੍ਹੇਗਾ, ਚਾਹੇ ਕੋਈ ਰੰਗ ਚੜ੍ਹੇ।
ਜਿਹੜੇ ਅੱਜ ਇੱਥੇ ਆਗੂ ਬੈਠੇ ਨੇ, ਜੇ ਇਹਨਾਂ ਨੂੰ ਸਹਿਮਤੀ ਦੇ ਵਿੱਚ ਲੈ ਕੇ ਲਾਲ ਝੰਡੇ ਤੇ ਸਹਿਮਤੀ ਬਣ ਜਾਂਦੀ ਹੈ ਤੇ ਤੁਹਾਨੂੰ ਕੋਈ ਇਤਰਾਜ਼?
ਬਿਲਕੁਲ ਬਿਲਕੁਲ ਬਿਲਕੁਲ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ, ਕੋਈ ਇਤਰਾਜ਼ ਨਹੀਂ।
ਠੀਕ।